ਆਮ ਲੋਕ ਕਹਿੰਦੇ ਨੇ ਕਿ ਵਾਹਿਗੁਰੂ ਔਰ Gurbani 'ਚ ਕੀ ਫਰਕ ਹੈ? Gurbani ਨੂੰ ਕਹਿੰਦੇ ਨੇ ਕਿ ਦੱਸਦੀ ਹੈ, ਪ੍ਰਸਕ੍ਰਿਪਸ਼ਨ ਜਿੱਦਾਂ ਹੁੰਦੀ ਹੈ, ਡਾਕਟਰ ਨੂੰ ਦਿੰਦਾ, ਉਹ ਦਿੰਦਾ ਤਾਂ ਦਵਾਈ ਹੋ ਰਿਹਾ। ਇਹ ਬਹੁਤ ਵੱਡਾ ਭੁਲੇਖਾ ਆ ਸਾਡੇ ਸਿੱਖ ਜਗਤ 'ਚ ਪਿਆ ਹੋਇਆ ਜਾਂ ਦੂਸਰੇ। ਗੁਰਮੁਖੋ, ਮਹਾਰਾਜ ਲਿਖਦੇ ਦੋਨਾਂ ਵਾਸਤੇ ਵਾਹਿਗੁਰੂ Gurmantar ਜਪ ਹਉਮੈ ਖਾਈ। ਨਾਲ ਹੀ ਮਹਾਰਾਜ ਕਹਿੰਦੇ ਵਾਹ ਵਾਹ ਬਾਣੀ ਨਿਰੰਕਾਰ ਹੈ। ਬਾਣੀ ਵੀ ਅਕਾਲ ਪੁਰਖ ਦਾ ਸਰੂਪ ਹੈ। ਬਾਣੀ ਦੇ ਵਿੱਚੋਂ ਛੋਟਾ ਲਫ਼ਜ਼ ਹੈ ਵਾਹਿਗੁਰੂ। ਤੋਂ ਪਹਿਲੇ ਹੈ ਕਿ ਪਹਿਲੇ ਮਨ ਜਦੋਂ ਖਿੰਡਦਾ ਆ ਤਾਂ ਅਸੀਂ ਬਾਣੀ ਪੜ੍ਹਨੇ ਆ, ਬਾਣੀ ਸਾਡਾ ਮਨ ਲੱਗਦਾ ਆ। ਕੋਈ ਕੋਈ ਗੱਲ ਜਦੋਂ ਬਾਣੀ ਦਾ ਮਨ 'ਚ ਲੱਗ ਜਾਂਦਾ ਲੱਗ ਜਾਂਦਾ ਤੇ ਅਖੀਰ 'ਤੇ ਅਸੀਂ ਇੱਕ ਵਾਹਿਗੁਰੂ Gurmantar ਦਾ ਜਾਪ ਕਰਕੇ ਤੇ ਫਿਰ ਜਾਪ ਕਰਦਿਆਂ ਕਰਦਿਆਂ ਉਹ ਵੀ ਅਖੀਰ 'ਤੇ ਅਵਸਥਾ ਕੈਸੀ ਆ ਜਾਂਦੀ ਆ ਕਿ ਵਾਹਿਗੁਰੂ ਦਾ ਜਾਪ ਵੀ ਉੱਡ ਜਾਂਦਾ, ਉਹਦੇ ਵਿੱਚ ਜਿਹੜਾ ਅੰਦਰ ਤੁਹਾਡੇ ਪਰਮਾਤਮਾ ਆ ਉਹਦੇ ਧਿਆਨ ਲੱਗਦਾ। ਉਹ ਕੀ ਆ? ਨਿਰਾਕਾਰ ਦਾ ਦੇਸ਼। ਨਿਰਾਕਾਰ ਕੇ ਦੇਸ਼ ਜੈ ਤਾਂ ਸੁਖ ਲੈ ਮਨ। ਨਿਰਾਕਾਰ ਦੇ ਦੇਸ਼ ਦੇ ਵਿੱਚ ਨਾ ਕੋਈ ਵਾਹਿਗੁਰੂ ਆ ਜਾਪ ਕਰਦਾ ਤੇ ਨਾ ਹੀ ਬਾਣੀ ਜਾਪ ਕਰਦਾ। ਉੱਥੇ ਇੱਕ ਧਿਆਨ ਉਹ ਸਰਬ ਵਿਆਪੀ 'ਚ ਲੱਗਿਆ ਹੁੰਦਾ ਨਿਰੰਕਾਰ ਦੇ ਵਿੱਚ, ਜਿਹਦਾ ਆਕਾਰ ਕੋਈ ਨਹੀਂ। ਵਾਹਿਗੁਰੂ ਦਾ ਵੀ ਆਕਾਰ ਹੈ, ਬਾਣੀ ਦਾ ਵੀ ਆਕਾਰ ਹੈ, ਪਰ ਜਦੋਂ ਨਿਰਾਕਾਰ ਦੇ ਦੇਸ਼ ਜਾਂਦਾ ਆ, ਬਾਣੀ ਪੜ੍ਹਦੀ ਹੈ, ਇਹ ਪੌੜੀਆਂ ਨੇ ਉੱਥੇ ਚੜ੍ਹਨ ਦੀਆਂ, ਇਹ ਨਾਮ ਆ ਪਰਮਾਤਮਾ ਦਾ ਨਾਮ। ਬਾਣੀ ਵੀ ਪਰਮਾਤਮਾ ਦਾ ਨਾਮ ਹੈ, ਵਾਹਿਗੁਰੂ ਵੀ ਪਰਮਾਤਮਾ ਦਾ ਨਾਮ ਹੈ। ਬਾਣੀ 'ਚ ਜ਼ਿਆਦਾ ਵਿਸ਼ਾਲ 'ਚ ਤੁਹਾਨੂੰ ਦੱਸਦੀ ਆ, ਤਾਂ ਵਿਸ਼ਾਲ 'ਚ ਪੜ੍ਹ ਕੇ ਤੇ ਫਿਰ ਆਸਤਾ ਆਸਤਾ ਫਿਰ ਤੁਸੀਂ ਇੱਕ ਸ਼ਬਦ 'ਤੇ ਜਾਪ ਕਰਨਾ, ਵਾਹਿਗੁਰੂ ਦਾ ਜਾਪ ਕਰਨਾ। ਵਾਹਿਗੁਰੂ ਦਾ ਜਾਪ ਕਰਕੇ ਤੇ ਕਹਿੰਦੇ ਨੇ ਫਿਰ ਤੁਸੀਂ ਉਹ ਪੌੜੀ ਚੜ੍ਹਦੇ ਚੜ੍ਹਦੇ ਫਿਰ ਨਿਰਾਕਾਰ ਦਾ, ਜਾਂ ਨਿਰਾਕਾਰ ਦੇ ਦੇਸ਼ ਦੇ ਵਿੱਚ ਕੋਈ ਉੱਥੇ ਥਾਟਲੈਸ ਸਟੇਜ ਆ, ਬਿਲਕੁਲ ਕੋਈ ਉੱਥੇ ਫੁਰਨਾ ਨਹੀਂ। ਉੱਥੇ ਸਿਵਾਏ ਇੱਕ ਅਕਾਲ ਪੁਰਖ ਦਾ ਤੁਸੀਂ ਉਹਨੂੰ ਦੱਸ ਨਹੀਂ ਸਕਦੇ ਕਿ ਕੀ ਹੈ ਉਹਦੀ ਰੂਪ ਰੰਗ। ਉੱਥੇ ਪਹੁੰਚ ਕੇ ਫਿਰ ਉਹਦੇ 'ਚ ਲੀਨ ਹੋ ਜਾਂਦਾ। ਇਹ ਇਹ ਸਟੇਜਿਸ ਨੇ, ਡਿਫਰੈਂਟ ਸਟੇਜਿਸ। ਇਹਨਾਂ ਵਿੱਚ ਕਿਹਨੂੰ ਕਹਿੰਦੇ ਨੇ, ਫਿਰ ਇਹ ਸਟੇਜਿਸ 'ਚੋਂ ਲੰਘਣ ਵਾਸਤੇ ਵੀ ਤੁਹਾਡੀ ਬਹੁਤ ਵੱਡੀ ਤਕਲੀਫ ਹੁੰਦੀ ਹੈ। ਪਹਿਲੇ ਤਾਂ ਆਦਮੀ ਗੱਪਾਂ ਮਾਰਦਾ, ਉਦੋਂ ਲੋਕ ਬੜੇ ਖੁਸ਼ ਹੁੰਦੇ ਨੇ ਕਿ ਗੱਪਾਂ ਛੱਪਾਂ ਮਾਰਦੇ ਨੇ। ਅਤੇ ਜਿਹੜੇ ਉਹ ਉਹ ਉਹਨੂੰ ਪਿਆ ਪ੍ਰੇਮ ਲੱਗਦਾ ਪਰਮਾਤਮਾ ਨਾਮ ਜਪਣ ਨਾਲ, ਉਹ ਲੋਕਾਂ 'ਚ ਗੱਪਾਂ ਜੱਪਾਂ ਨਹੀਂ ਮਾਰਦਾ, ਉਹ ਅੰਦਰ ਉਹਨੂੰ ਪ੍ਰੇਮ ਲੱਗ ਗਿਆ। ਉਸ ਵੇਲੇ ਉਸੇ ਦੋਸਤ ਵੀ ਅਤੇ ਆਪਣਾ ਰਿਸ਼ਤੇਦਾਰ ਵੀ ਕਹਿੰਦੇ ਨੇ ਕੀ ਹੋ ਗਿਆ ਤੈਨੂੰ, ਕੋਈ ਬਿਮਾਰੀ ਲੱਗੀ ਆ? ਉਹ ਕੀ ਬਿਮਾਰੀ? ਉਹਨੂੰ ਤਾਂ ਪ੍ਰੇਮ ਵਿਰਾਗ ਲੱਗ ਗਿਆ ਅੰਦਰ ਪਰਮਾਤਮਾ ਨੂੰ ਮਿਲਣ ਦਾ। ਉਹ ਕੀ ਦੱਸੇ ਮੈਨੂੰ ਕੀ ਬਿਮਾਰੀ ਆ। ਇਹ ਪਹਿਲੀ ਸਟੇਜ ਆ ਜਿਹੜੀ ਕਿ ਲੋਕੀ ਕਿਹਨੂੰ ਕਹਿੰਦੇ ਨੇ ਉਹਨੂੰ ਕਰਦੇ ਨੇ, ਇਹ ਇੱਧਰ ਉੱਧਰ ਡਿਸਟਰੈਕਸ਼ਨ ਵੱਲ ਜਾਂਦੇ ਨੇ ਵੀ ਤੈਨੂੰ ਕੀ ਹੋ ਗਿਆ, ਉਹ ਲੋਕਾਂ ਨੂੰ ਸਮਝ ਨਹੀਂ ਲੱਗਦੀ। ਉਹ ਕੀ ਦੱਸੇ ਮੈਨੂੰ ਕੀ ਹੋ ਗਿਆ, ਉਹਨੂੰ ਤਾਂ ਪ੍ਰੇਮ ਹੈ ਅੰਦਰ।
ਦੂਸਰੀ ਸਟੇਜ ਹੁੰਦੀ ਆ ਜਦੋਂ ਪੜ੍ਹਦਾ ਪੜ੍ਹਦਾ ਨਿੱਧੀ, ਜਦੋਂ ਫਿਰ ਉਹ ਉਸਲੇ ਚਲੇ ਤੇ ਉਸਲੇ ਤੇ ਉਹਨੂੰ ਨਿੰਦਦੇ, ਤੂੰ ਕੀ ਚੁੱਪ ਕਿਉਂ ਕਰਨਾ? ਤੇ ਫਿਰ ਹੋਰ ਉੱਚੀ ਅਵਸਥਾ 'ਤੇ ਫਿਰ ਉਹ ਕਹੇ ਤੂੰ ਬੜਾ ਅੱਛਾ ਵਾਹਿਗੁਰੂ ਦਾ ਜਾਪ ਕਰਨਾ ਯਾਰ, ਬੜਾ ਸੋਹਣਾ ਤੇਰਾ ਨੇਕ ਹੈ, ਬੜਾ ਸੋਹਣਾ ਤੇਰੀ ਅੱਛਾ ਆਤੀਆਂ, ਬੜੀ ਵੀ ਤਾਰੀਫ। ਜੇ ਨਿੱਧੀ ਹੈ, ਤਾਰੀਫ ਦੀ ਸਟੇਜ ਆਉਂਦੀ ਹੈ, ਫਿਰ ਉਹ ਕਹਿੰਦਾ ਤੂੰ ਭਗਤ ਬਣ ਗਿਆ, ਤੂੰ ਮਹਾਂਪੁਰਸ਼ ਬਣ ਗਿਆ। ਉਸ ਨੂੰ ਜਰਨਾ ਬੜਾ ਮੁਸ਼ਕਲ ਆ। ਬਹੁਤ ਸਾਰੇ ਸਾਧੂ ਤੇ ਇਹਦੇ 'ਚ ਹੀ ਪਏ ਹੋਏ ਨੇ। ਉਹ ਉਹ ਅਗਰ ਜਰ ਰਿਹਾ, ਕਹਿੰਦਾ ਮਹਾਰਾਜ ਮੈਂ ਉਹ ਹੀ ਸੀ ਨਾ, ਪਹਿਲੇ ਮੈਨੂੰ ਗਾਲਾਂ ਕੱਢਦੇ ਸੀ ਜਾਂ ਮਖੌਲ ਕਰਦੇ ਸੀ, ਅੱਜ ਮੈਂ ਤੇਰੇ ਨਾਲ ਲੱਗਾ ਤੇ ਮੇਰੀ ਇੱਜ਼ਤ ਕਰਨ ਲੱਗ ਪਏ ਨੇ। ਤੇ ਕਹੂੰ ਨਾਨਕ ਸਾਹਿਬ ਤੇਰੀ ਵਡਿਆਈ ਕੋਈ ਨਾਉ ਨਾ ਜਾਣੇ ਮੇਰਾ। ਇਹ ਇਹ ਨਿੱਧੀ ਦੀ ਹੈ। ਅਗਰ ਇਹ ਜਰ ਜਾਏ, ਇਹ 'ਚ ਨਾ ਫਸੇ, ਕਹਿਣਾ ਮਹਾਰਾਜ ਤੁਸੀਂ ਤੁਹਾਡੀ ਨਾਮ ਜਪਣਾ ਤੁਹਾਡੀ ਇੱਜ਼ਤ ਹੈ ਜੋ ਕੁਝ ਆ, ਤਾਂ ਰਿੱਧੀ ਦੀ ਸਟੇਜ ਪਹੁੰਚਦਾ। ਰਿੱਧੀ ਦੀ ਸਟੇਜ ਦੇ ਵਿੱਚ ਬਹੁਤ ਮਾਇਆ ਆਉਂਦੀ ਹੈ ਤੁਹਾਨੂੰ, ਅਣਗਿਣਤ, ਕੋਈ ਨਾ ਕੋਈ ਬਹਾਨਾ ਹੀ ਬਣ ਜਾਂਦੇ ਨੇ, ਕੋਈ ਮਾਇਆ ਚਾੜ੍ਹ ਜਾਂਦਾ, ਕੋਈ ਤੁਹਾਡਾ ਤੁਹਾਡੀ ਨੌਕਰੀ ਚੰਗੀ ਹੋ ਜਾਂਦੀ ਹੈ, ਕੋਈ ਹੋਰ ਹੋ ਜਾਂਦਾ। ਉਹ ਰਿੱਧੀ ਦੀ ਸਟੇਜ ਆ, ਉਹਦੇ ਵਿੱਚ ਮਾਇਆ ਬਹੁਤ ਆਉਂਦੀ ਹੈ। ਮਾਇਆ ਆਉਂਦੀ ਆ, ਜੇ ਤੇ ਪਰਉਪਕਾਰ 'ਤੇ ਲਾ ਦੇ ਤਾਂ ਬਹੁਤ ਚੰਗਾ, ਜੇ ਆਪਣੇ ਉੱਤੇ ਖਰਚ ਕਰਨ ਲੱਗ ਪਏ, ਆਪਣਾ ਹੀ ਸਾਰਾ ਠਾਠ ਬਾਠ ਬਣਾ ਲਏ, ਆਪਣੇ ਹੀ ਮੰਦਰ ਮੁੰਦਰ ਮਸਜਿਦਾਂ ਬਣਾ ਕੇ, ਮਾਰ ਗੁਰਦੁਆਰੇ ਬਣਾ ਕੇ ਉਹਦੇ 'ਚ ਆਪਣੇ ਹੀ ਕਹਿੰਦੇ ਨੇ ਪੂਜਾ ਕਰਾਉਣ ਲੱਗ ਪਏ, ਔਰ ਪੈਸੇ ਐਸਾ ਵੰਡੀ ਜਾਏ, ਜ਼ਿਕਰ ਕਰੇ, ਉਹਨਾਂ ਨੂੰ ਆਪਣੇ ਫਾਲੋਅਰ ਬਣਾ ਲਏ, ਹਾਂਜੀ, ਤੇ ਉਹ ਨਿੱਧੀ ਦੀ ਸਟੇਜ ਦੇ ਵਿੱਚੋਂ ਫਿਰ ਹੇਠਾਂ ਗਿਰ ਜਾਂਦਾ। ਨਿੱਧੀ ਦੀ ਸਟੇਜ ਤੋਂ ਫਿਰ ਹੇਠਾਂ ਗਿਰ। ਅਗਰ ਉਹ ਜਰ ਜਾਏ ਕਿ ਮਹਾਰਾਜ ਇਹ ਸਾਰੇ ਕਹੋ ਨਾਨਕ ਸਾਹਿਬ ਤੇਰੀ ਵਡਿਆਈ ਕੋਈ ਨਾ ਹੋਣਾ ਜਾਣੇ ਮੇਰਾ, ਇਹ ਮਹਾਰਾਜ ਮਾਇਆ ਤਾਂਹੀਓ ਆ ਰਹੀ ਆ, ਪਦਾਰਥ ਮੇਰੇ ਕੋਲ ਤਾਂਹੀਓ ਲੋਕੀ ਦੇ ਰਹੇ ਨੇ ਕਿ ਮੈਂ ਤੁਹਾਡਾ ਤੇਰਾ ਨਾਮ ਜਪਣਾ, ਇਹ ਤੈਨੂੰ ਦੇ ਰਹੇ ਨੇ, ਮੈਨੂੰ ਨਹੀਂ ਦੇ ਰਹੇ ਸੱਚੇ ਪਾਤਸ਼ਾਹ। ਜੇ ਤੂੰ ਕਹੇ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਤੇ ਤੇਰਾ ਪ੍ਰਤਾਪ ਹੈ, ਤੂੰ ਹੀ ਆ, ਤੇ ਗੁਰਮੁਖ ਉਹ ਫਿਰ ਉਸ ਦੇ ਵਿੱਚ ਸਟੇਜ 'ਚ ਉਹ ਅੱਗੇ ਉੱਤੇ ਉੱਠਦਾ। ਉਹ ਸਟੇਜ ਉਹਨੂੰ ਡੰਗ ਨਹੀਂ ਮਾਰਦੀ, ਉਹਨੂੰ ਉਹਨੂੰ ਉੱਥੇ ਨਹੀਂ ਪਕੜ ਕੇ ਰੱਖਦੀ। ਫਿਰ ਅੱਗੇ ਨਿੱਧੀ ਰਿੱਧੀ 'ਚ ਪਹੁੰਚਦਾ। ਰਿੱਧੀ ਦੇ ਵਿੱਚ ਫਿਰ ਬਹੁਤ ਕਿਹਨੂੰ ਕਹਿੰਦੇ ਨੇ, ਨਿੱਧੀ ਦੇ ਵਿੱਚ ਤਾਰੀਫਾਂ ਬਹੁਤ ਹੁੰਦੀਆਂ ਨੇ, ਉਹਦੀ ਬੜੀ ਵਾਹ ਵਾਹ ਹੁੰਦੀ ਆ, ਬਹੁਤ ਗੱਲ ਹੁੰਦੀ ਆ। ਅਤੇ ਰਿੱਧੀ ਦੇ ਵਿੱਚ ਬਹੁਤ ਉਹਨੂੰ ਪਦਾਰਥਾਂ ਮਿਲਦੀਆਂ ਨੇ, ਬੜੀ ਸਭ ਕੁਝ ਉਹਦਾ ਜੋ ਮਗਰ ਮਗਰ ਨੱਠਦਾ ਸਭ ਕੁਝ ਪਦਾਰਥਾਂ ਹੁੰਦੀਆਂ ਨੇ। ਰਿੱਧੀ ਦੇ ਵਿੱਚ ਅਗਰ ਸਾਰੇ ਪੈਸੇ ਆਪਣੇ ਉੱਤੇ ਖਰਚ ਕਰਨ ਲੱਗ ਪਏ, ਸਭ ਕੁਝ ਆਪਣੇ ਤਾਂ ਹੁਣ ਬੜੇ ਬੜੇ ਸੋਹਣੇ ਬਸਤਰ ਪਾਉਣ ਲੱਗ ਪੈਂਦੇ ਨੇ, ਕਈ ਹੋਰ ਪਾਉਣ ਲੱਗ ਪੈਂਦੇ, ਕਈ ਹੋਰ। ਅਤੇ ਇੱਕ ਲਫ਼ਜ਼ simple living and high thinking, ਇਹ ਲਫ਼ਜ਼ ਗੁਰਮੁਖਾਂ 'ਚ ਆਉਂਦਾ। ਤੋ ਕਹਿੰਦਾ ਇਸ ਰਿੱਧੀ ਦੇ ਵਿੱਚ ਜੋ ਵੀ ਆਉਂਦਾ, ਅਗਰ ਉਹ ਪਰਉਪਕਾਰ 'ਤੇ ਲਾ ਆਉਂਦਾ ਆ, ਸਾਰਿਆਂ ਦੇ ਮਾਨਤਾ ਭਲੇ ਵਾਸਤੇ, ਆਪਣੇ ਲਈ ਕੋਈ ਖਰਚ ਨਾ, ਆਪਣੇ ਉਹੀ ਦੋ ਹੱਥਾਂ ਰੋਟੀਆਂ ਦੋ ਹੱਥਾਂ 'ਤੇ ਲੈ ਕੇ ਉਹ ਖਾਂਦਾ, ਉਹ ਫਿਰ ਅਗਰ ਨਾਮ ਬਾਣੀ ਜਪ ਕੇ ਅੱਗੇ ਸਿੱਧੀ ਦੀ ਸਟੇਜ ਜਾਂਦੇ। ਸਿੱਧੀ ਦੇ ਵਿੱਚ ਬੜੀ ਤਾਕਤ ਆਉਂਦੀ ਹੈ।
ਇੰਨੀ ਤਾਕਤ ਹੈ, ਜੋ ਮੂੰਹੋਂ ਬੋਲ ਦੋ ਸੱਤ ਹੋ ਜਾਂਦਾ। ਜਿਸ ਨੂੰ ਵਰ ਦਿਓਗੇ ਉਹ ਉਹਦਾ ਤਾਂ ਚੜ੍ਹ ਜਾਏਗਾ, ਨਾਲ ਜਿਹਨੂੰ ਸ਼ਰਾਪ ਦਿਓਗੇ ਉਹਦਾ ਭੱਠਾ ਬੈਠੇਗਾ। ਸਿੱਧੀ ਦੇ ਵਿੱਚ ਅਜੇ ਹਉਮੈ ਨਹੀਂ ਗਈ। ਸਿੱਧ ਲੋਕ ਕੁਝ ਜਾ ਕੇ ਦੇਖੋ, ਸਿੱਧਾਂ ਨੂੰ ਮਤਲਬ ਆ, ਹੁਣ ਗੁਰੂ ਨਾਨਕ ਦੇਵ ਜੀ ਗਏ ਸੀ ਨਾ ਸਿੱਧਾਂ ਨੂੰ ਮਿਲਣ ਵਾਸਤੇ, ਸਿੱਧਾਂ ਨੇ ਉਹਨੂੰ ਲੋਟਾ ਬਣਾ ਕੇ ਭੇਜਤਾ ਵੀ ਤੂੰ ਜਾ ਕੇ ਪ- ਪਾਣੀ ਭਰ ਲਿਆ ਉਸ ਚਸ਼ਮੇ ਚੋਂ, ਉੱਥੇ ਹੀਰੇ ਜਵਾਹਰਾ ਚੰਦ ਬਹੁਤ ਕੁਝ ਕਰਤਾ। ਮਹਾਰਾਜ ਮੁਸਕਰਾ ਰਹੇ ਸੀ, ਇਹ ਨਾਟਕ ਚਾਟਕ ਕੀ ਹੈ, ਕੋਈ ਗੱਲ ਪ੍ਰਭ ਲੋਭਨ ਕੋ ਆਵੇ ਲਾਜਾ, ਇਹ ਇਹ ਕੀ ਕਰ ਰਹੇ ਨੇ, ਮੈਨੂੰ ਦਿਖਾ ਰਹੇ ਨੇ। ਉਹ ਪਾਣੀ ਨਹੀਂ ਲਿਆਏ। ਆ ਕੇ ਨਾਥ ਨੇ ਪੁੱਛਿਆ, ਗੋਰਖਨਾਥ ਨੇ, ਬਾਲੇ ਪਾਣੀ ਕਿਉਂ ਨਹੀਂ ਲਿਆਇਆ? ਉਹ ਕਹਿੰਦਾ ਪਾਣੀ ਉੱਥੇ ਹੈ ਨਹੀਂ, ਤੇ ਤੁਸੀਂ ਆਪਣੀ ਸਿੱਧੀਆਂ ਖੰਡਾਈਆਂ ਹੋਈਆਂ ਨੇ। ਸ਼ਰਮਿੰਦੇ ਹੋ ਗਏ। ਗੁਰਮੁਖ ਸਿੱਧੀ ਦੀ ਸਟੇਜ ਦੇ ਵਿੱਚ ਲੋਕੀ ਨੂੰ ਬਹੁਤ ਤਾਕਤ ਆਉਂਦੀ ਹੈ। ਗੁਰੂ ਨਾਨਕ ਦੇਵ ਜੀ ਅਟਲ ਬਟਾਲੇ ਬੈਠੇ ਸੀ, ਤੋ ਸਿੱਧਾਂ ਕੋਲ ਬਹੁਤ ਸੰਗਤ, ਬਹੁਤ ਖਲਕਤ ਆਉਂਦੀ, ਕਿਉਂਕਿ ਉਹ ਰਿੱਧੀਆਂ ਸਿੱਧੀਆਂ ਦਿਖਾਉਂਦੇ ਸੀ, ਹੋਰ ਵੀ ਵਾਰ ਵਾਰ ਸ਼ਰਾਬ ਦੇ ਦੇਣਾ, ਤੇ ਲੋਕੀ ਉਹਨਾਂ ਕੋਲ ਜਾਂਦੇ। ਜਦ ਗੁਰੂ ਨਾਨਕ ਦੇਵ ਜੀ ਗਏ ਤਾਂ ਗੁਰੂ ਨਾਨਕ ਜੀ ਦਾ ਪ੍ਰਤਾਪ ਜਿਹੜਾ ਸੀ ਉਹ ਤਾਂ ਅਕਾਲ ਪੁਰਖ ਦਾ ਸਰੂਪ ਸੀ। ਲੋਕੀ ਸਾਰੇ ਸਿੱਧਾਂ ਤੋਂ ਉੱਠ ਕੇ ਉਹਨਾਂ ਕੋਲ ਆ ਗਏ। ਸਿੱਧਾਂ ਨੂੰ ਬੜਾ ਗੁੱਸਾ ਆਇਆ। ਉਹ ਆ ਕੇ ਸਿੱਧ ਜਿਹੜੇ ਨੇ ਗੁਰੂ ਨਾਨਕ ਦੇਵ ਜੀ ਨੂੰ ਡਰਾਉਣ ਲੱਗ ਪਏ। ਤੇ ਨਾਲ ਉਹਨਾਂ 'ਚ ਇੱਕ ਭਰਥਰੀ ਰਾਜਾ ਸੀ, ਉਹ ਜਿਹੜਾ ਸਿੱਧ ਹੋਇਆ ਸੀ ਆਪਣਾ ਰਾਜ ਭਾਗ 'ਤੇ ਆ ਕੇ, ਤੇ ਉਹ ਵੀ ਬੈਠਾ ਸੀ। ਉਹ ਗੁਰੂ ਨਾਨਕ ਨੂੰ ਡਰਾਉਣ ਵਾਸਤੇ ਕਿਸੇ ਕੋਈ ਸੱਪ ਵੀ ਬਣ ਗਿਆ, ਕੋਈ ਪਾਣੀ 'ਚ ਪੁੱਠਾ ਵੀ ਤੈਰਨ ਲੱਗ ਪਿਆ, ਭੰਗਰ ਨਾਰਾਇਣ ਦੇ ਤਾਲੇ ਤੋੜ ਦਿੱਤੇ, ਹਾਂਜੀ, ਕੋਈ ਅੱਗ ਦੀ ਉੱਤੋਂ ਅੰਗਾਰੇ ਬੁਝਾਉਣ ਲੱਗ ਪਿਆ। ਤੇ ਗੁਰੂ ਨਾਨਕ ਜੀ ਐਨ ਸ਼ਾਂਤ ਹੋ ਗਏ, ਮੁਸਕਰਾ ਰਹੇ ਸੀ। ਇਹ ਕੀ ਕਰ ਰਹੇ? ਨਾਟਕ ਚਾਟਕ ਕੀਏ ਕੋਈ ਰਾਜਾ, ਪ੍ਰਭ ਲੋਭਨ ਕੋ ਆਵੇ ਲਾਜਾ। ਇਹ ਕੀ ਸਾਧੂ ਬਣੇ ਵੀ ਅਜੇ ਵੀ ਇਹੋ ਜਿਹੀ ਗੱਲਾਂ 'ਚ ਪਏ ਹੋਏ ਨੇ, ਈਰਖਾ ਵਿਰੋਧ 'ਚ, ਤੇ ਉਹ ਆਪਣਾ ਆਪਣ ਦੱਸ ਰਹੇ ਨੇ। ਤੇ ਉਸ ਵੇਲੇ ਭਰਥਰੀ ਰਾਜੇ ਨੂੰ ਸਮਝ ਆਈ ਕਿ ਮੈਂ ਗਲਤ ਪਾਸੇ ਲੱਗਾ। ਉਹ ਗੁਰੂ ਨਾਨਕ ਦੇਵ ਜੀ ਦਾ ਸਿੱਖ ਬਣ ਗਿਆ ਔਰ ਨਾਲ ਕਰਤਾਰਪੁਰ ਗਿਆ। ਅੱਜ ਭਰਥਰੀ ਦੀ ਔਲਾਦ ਜਿਹੜੇ ਬੀਏ ਨੇ ਰਾਜਪੂਤ, ਉਹ ਸਾਰੇ ਗੁਰੂ ਨਾਨਕ ਨੂੰ ਮੰਨਦੇ ਨੇ। ਉਹ ਕਹਿੰਦੇ ਨੇ ਵੀ ਸਾਡਾ ਜਿਹੜਾ ਆਪਣਾ ਭਰਥਰੀ ਰਾਜਾ ਸੀ ਉਹ ਗੁਰੂ ਨਾਨਕ ਦੇਵ ਜੀ ਦਾ ਸੇਵਕ ਬਣ ਗਿਆ ਸੀ। ਉਹ ਕਹਿੰਦਾ ਪਿਆ ਵੀ ਇਹ ਸਿੱਧੀ ਦੀ ਜਿਹੜੀ ਸਟੇਜ ਹੁੰਦੀ ਹੈ ਨਾ, ਇਹਦੇ ਵਿੱਚ ਵੀ ਆਦਮੀ ਪਰਮਾਤਮਾ ਦੇ ਨਾਲ ਨਹੀਂ ਨੇੜੇ ਨਹੀਂ ਜਾਂਦਾ। ਸਿੱਧੀ ਆਪ ਤਾਕਤਾਂ ਵਿੱਚ ਫਿਰ ਲੋਕਾਂ ਨੂੰ ਦੱਸਣ ਵਾਸਤੇ ਉਹਦੇ ਵਿੱਚ ਵਾਹ ਵਾਹ ਕਰਵਾਉਣ ਵਾਸਤੇ ਉਹਦੇ ਵਿੱਚ ਲੱਗ ਜਾਂਦਾ। ਅਤੇ ਫਿਰ ਅੱਗੇ ਸਟੇਜ 'ਤੇ ਬੁੱਧੀ, ਬੁੱਧੀ ਦੇ ਵਿੱਚ ਫਿਰ ਪਰਮਾਤਮਾ ਨਾਲ ਜੁੜਦਾ। ਫਿਰ ਸ਼ਬਦ ਤੇ ਸੁਰਤ ਇੱਕ ਹੋ ਜਾਂਦੀ ਹੈ। ਜਿਹੜੀ ਸੁਰਤ ਜਿਹੜੀ ਹੈ ਉਹਦੇ 'ਚ ਕਾਮ ਕ੍ਰੋਧ ਲੋਭ ਹੰਕਾਰ ਹੁੰਦਾ, ਉਹ ਹਟ ਜਾਂਦੀ ਹੈ ਅਤੇ ਸੁਰਤ ਬਿਲਕੁਲ ਸਾਫ਼ ਹੋ ਕੇ ਅਤੇ ਗੁਰੂ 'ਚ ਵਿੱਚ ਲੱਗ ਜਾਂਦੀ ਆ। ਉਹ ਫਿਰ ਸ਼ਬਦ ਸੁਰਤ ਇੱਕ ਹੋ ਜਾਂਦੀ ਹੈ ਅਤੇ ਉਹਦੇ ਵਿੱਚ ਨਿਰਾਕਾਰ ਕੇ ਦੇਸ ਜਾਏ ਤਾਂ ਸੁਖ ਲੈ। ਨਿਰਾਕਾਰ ਆਕਾਰ ਤੋਂ ਰਹਿਤ ਜਿਹੜਾ ਪਰਮਾਤਮਾ ਦਾ ਦੇਸ ਆ, ਸਾਡੇ ਵਿੱਚ ਹੀ ਆ, ਉਹ ਉਹਦੇ ਚੱਲ ਜਾਂਦਾ, ਉਹਦੇ 'ਚ ਆਨੰਦ ਮਾਣਦਾ, ਉਹਦੇ 'ਚ ਨਾ ਕੋਈ ਕਿਸੇ ਦਾ ਗਿਲਾ, ਨਾ ਗੁੱਸਾ, ਨਾ ਤਾਰੀਫ ਨਾ ਉਸਤਤ। ਉੱਥੇ ਜਾ ਕੇ ਫਿਰ ਕਹਿੰਦਾ ਪਰਮਾਤਮਾ ਸਾਖਸ਼ਾਤ ਨਜ਼ਰ ਆਉਂਦਾ, ਸਭ ਸਭ ਮੈਂ ਜੋਤ ਜੋਤ ਹੈ ਸੋਈ ਤਿਸ ਚਾਨਣ, ਸਭ ਮੈਂ ਚਾਨਣ, ਇਹ ਗਿਆਨ ਆ ਜਾਂਦਾ। ਸਾਰਾ ਤੂੰ ਹੀ ਵਸ ਰਿਹਾ, ਵਾਹ ਤੂੰ ਹੀ ਤੂੰ ਹੀ ਕਰਦਾ। ਇੱਥੇ ਜਾ ਕੇ ਕਈਆਂ ਨੂੰ ਟਪਲਾ ਪੈ ਜਾਂਦਾ। ਉਹ ਕਹਿੰਦੇ ਨੇ ਵੀ ਇੱਥੇ ਸਾਨੂੰ ਦਿਸਦਾ ਤੇ ਹੈ ਨਹੀਂ ਕੋਈ ਵੀ, ਇਹ ਥਾਟਲੈਸ ਸਟੇਜ ਹੈ, ਦਿਸਦਾ ਨਹੀਂ। ਉਸ ਵੇਲੇ ਕਹਿੰਦੇ ਨੇ ਵੀ ਪਰਮਾਤਮਾ ਤਾਂ ਇੱਥੇ ਹੈ ਹੀ ਨਹੀਂ। ਤੇ ਮਹਾਰਾਜ ਨੇ ਕਿਹਾ, ਗੁਰੂ ਨਾਨਕ ਦੇਵ ਜੀ ਨੇ, ਸੁੰਡ ਮੰਡਲ ਇੱਕ ਜੋਗੀ ਬੈਠੇ, ਨਾਰ ਨਾ ਪੁਰਖ ਕਹੂ ਕੋ ਕੈਸੇ। ਸੁੰਨ ਮੰਡਲ 'ਚ ਵੀ ਹੈ ਪਰਮਾਤਮਾ, ਸੁੰਨ ਮੰਡਲ 'ਚ ਹੈ ਪਰਮਾਤਮਾ, ਪਰਮਾਤਮਾ ਹੈ, ਜੋਗੀ ਬੈਠੇ ਪਰਮਾਤਮਾ, ਨਾ ਉਹ ਇਨਸਾਨ ਆਦਮੀ ਆ ਤੇ ਨਾ ਹੀ ਉਹ ਜਨਾਨੀ ਔਰਤ ਆ। ਮਤਲਬ ਹੈ ਉੱਥੇ ਸੁੰਨ ਮੰਡਲ 'ਚ ਕਈ ਜਾ ਕੇ ਟਪਲੇ ਖਾ ਕੇ ਜਾਂਦੇ ਨੇ। ਤੇ ਗੁਰੂ ਨਾਨਕ ਨੇ ਸਾਫ਼ ਕਿਹਾ ਕਿ ਉੱਥੇ ਪਰਮਾਤਮਾ ਸਾਖਸ਼ਾਤ ਸਭ ਉਹਦੀ ਪਰਮਾਤਮਾ ਦੀ ਕੋਈ ਸ਼ਕਲ ਤੇ ਹੈ ਨਹੀਂ ਪਈ, ਸਾਰਾ ਚ ਇੱਕ ਰੂਪ ਵਰਤਾ। ਉੱਥੇ ਸੁੰਨ ਮੰਡਲ ਜਾ ਕੇ ਫਿਰ ਉਹਨੂੰ ਸਮਝ ਲੱਗਦੀ ਆ ਕਿ ਸਾਰੇ ਸਾਰੇ ਸੰਸਾਰ 'ਚ ਹੋਈ ਆ। ਇਹਨੂੰ ਕਹਿੰਦੇ ਭਗਤ ਰਵਿਦਾਸ ਜੀ ਨੇ ਕਿਹਾ ਬੇਗਮਪੁਰਾ ਸ਼ਹਿਰ ਕਾ ਨਾਉ, ਜਿੱਥੇ ਕੋਈ ਗਮ ਨਹੀਂ, ਕੋਈ ਚਿੰਤਾ ਨਹੀਂ, ਦੁੱਖ ਦੋ ਨਹੀਂ ਤੇ ਠਾਉ। ਗੁਰਮੁਖੋ ਇਹ ਸਟੇਜਾਂ ਨੇ ਜਿਹਦੇ ਨਾਲ ਤੁਸੀਂ ਆਦਮੀ ਪਹੁੰਚ ਪਹੁੰਚਣਾ। ਤੇ ਪਹਿਲੇ ਇਹ ਹੈ ਕਿ ਵਾਹਿਗੁਰੂ Gurmantar ਜਾਪ ਕਰੋ। ਪਹਿਲੇ ਉੱਚੀ ਉੱਚੀ ਕਰਦੇ ਹੋ ਤੁਸੀਂ, ਉੱਚੀ ਕਿਉਂ ਕਰਦੇ ਹੋ? ਕਿ ਬਾਹਰ ਦੂਸਰੇ ਧਿਆਨ ਨਾ ਆਏ। ਬਾਣੀ ਪੜ੍ਹਦੇ ਹੋ, ਬਾਣੀ ਪੜ੍ਹਦੇ ਹੋ, ਫਿਰ ਬਾਣੀ ਉੱਚੀ ਉੱਚੀ ਪੜ੍ਹਦੇ ਹੋ, ਤੁਹਾਡਾ ਪ੍ਰੇਮ ਲੱਗਦਾ, ਪ੍ਰੇਮ ਨਾਲ ਤੁਹਾਡਾ ਮਨ ਟਿਕ ਟਿਕਦਾ। ਫਿਰ ਤੁਸੀਂ ਆਸਤਾ ਜਿਉਂ ਜਿਉਂ ਪੜ੍ਹਦੇ ਜਾਓਗੇ, ਜਿਉਂ ਜਿਉਂ ਜਾਪ ਕਰਦੇ ਹੋਗੇ, ਭਗਤੀ ਬੰਦਗੀ ਕਰਦੇ ਜਾਓਗੇ ਆਪਣਾ, ਤਾਂ ਤੁਹਾਡੇ ਇਸ ਸਟੇਜਾਂ ਦੇ ਵਿੱਚ ਨਿਕਲ ਕੇ ਗੁਰਮੁਖੋ ਅਖੀਰ ਦਾ ਸਾਡਾ ਐਂਡ ਜਿਹੜਾ ਹੈ, ਅਖੀਰ 'ਤੇ ਸਾਡਾ ਏਮ ਆ, ਟਾਰਗੇਟ ਆ, ਕਿੱਥੇ ਪਹੁੰਚਣਾ, ਉੱਥੇ ਬੇਗਮਪੁਰਾ ਸ਼ਹਿਰ ਦੇ ਵਿੱਚ ਪਹੁੰਚਣਾ। ਉਹ ਕਿਹੜਾ ਨਿਰਾਕਾਰ ਦਾ ਦੇਸ਼ ਉਹ ਆ। ਉੱਥੇ ਨਿਰਾਕਾਰ ਦੇ ਦੇਸ਼ ਜਾ ਕੇ ਕਰਤਾਰ ਨਾਲ ਬਿਲਕੁਲ ਇੱਕ ਹੋ ਜਾਂਦਾ ਆਦਮੀ, ਉੱਥੇ ਆਦਮੀ ਨਹੀਂ ਰਹਿੰਦਾ, ਕਰਤਾਰ ਹੀ ਕਰਤਾਰ ਹੁੰਦਾ, ਪਰਮਾਤਮਾ ਹੀ ਪਰਮਾਤਮਾ ਹੁੰਦਾ। ਆਦਮੀ ਦੀ ਸਾਰੀ ਖਤਮ ਹੋ ਗਈ, ਉਹਦੀ ਈਗੋ ਹਉਮੈ ਖਤਮ ਹੋ ਗਈ, ਹਉਮੈ ਉਹਦੀ ਬਾਡੀ ਹੈ ਪਰ ਉਹ ਕਰਤਾਰ ਦੇ ਉਹਦੇ ਵਿੱਚ ਵੀ ਕਰਤਾਰ ਨਜ਼ਰ ਆਉਂਦਾ, ਤੇ ਸਾਰਾ 'ਚ ਉਹਨੂੰ ਕਰਤਾਰ ਨਜ਼ਰ ਆਉਂਦਾ। ਧੀਆਂ ਪੁੱਤਰਾਂ 'ਚ ਵੀ, ਔਰਤਾਂ ਮਰਦਾਂ 'ਚ ਵੀ, ਨਾ ਕੋਈ ਵੈਰੀ ਨਾ ਹੀ ਬੇਗਾਨਾ, ਕੋਈ ਇੱਕ ਕੋਈ ਨਹੀਂ ਉਹਨੂੰ ਉਹਦੇ ਲਈ ਵੈਰੀ ਔਰ ਦੂਸਰਾ ਰਿਸ਼ਤੇਦਾਰ ਇੱਕ ਬਰਾਬਰ ਨਜ਼ਰ ਆਉਂਦਾ। ਗੁਰਮੁਖੋ ਇਹ ਸਟੇਜ ਆ ਜਿੱਥੇ ਕਿ ਇਨਸਾਨ ਨੇ ਪਹੁੰਚਣਾ ਹੈ। ਗੁਰਬਾਣੀ ਕਹਿੰਦੀ ਹੈ ਬੜੇ ਤਰੀਕੇ ਨਾਲ ਮਹਾਰਾਜ ਨੇ ਇਹ ਸਟੇਜਾਂ ਦੱਸੀਆਂ ਨੇ, ਇਹ ਸਟੇਜਾਂ ਆਉਂਦੀਆਂ ਨੇ ਜਿਉਂ ਜਿਉਂ ਗੁਰਬਾਣੀ ਪੜ੍ਹੋਗੇ, ਪਰ ਇਹਨੂੰ ਜਰਨਾ ਬੜਾ ਮੁਸ਼ਕਿਲ। ਮੈਂ ਦੱਸਾਂ ਦੱਸਿਆ ਜੇ ਜਰਦੇ ਜਾਓਗੇ ਤਾਂ ਅਗਲੀ ਸਟੇਜ ਆਉਂਦੀ ਜਾਏਗੀ। ਗੁਰਮੁਖੋ ਇਹ ਲਫ਼ਜ਼ ਹੈ ਅਖੀਰ 'ਤੇ ਸਭ ਮੇ ਜੋਤ ਜੋਤ ਹੈ ਸੋਇ ਤਿਸ ਦੇ ਚਾਨਣ ਸਾਨੂੰ ਸਾਰਿਆਂ ਚੋਂ ਪਰਮਾਤਮਾ ਦਾ ਰੂਪ ਦੇਖਾਂਗੇ, ਸਾਨੂੰ ਪਰਮਾਤਮਾ ਨਜ਼ਰ ਆਏਗਾ। ਫਿਰ ਅਸੀਂ ਗਾਂਹ ਪਾ ਕੇ ਇਹ ਜਨਮ ਸਫਲਾ ਕਰਨਗੇ। ਜਿਸ ਕਰਕੇ ਬਾਰੇ ਕਿ ਭਈ ਪ੍ਰਾਪਤ ਮਨੁੱਖ ਦੇਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਕਰੀਆ। ਇਹ ਤੇਰੀ ਵਾਰੀ ਆ ਪਰਮਾਤਮਾ ਨੂੰ ਮਿਲਣ ਦੀ, ਤੈਨੂੰ ਇਨਸਾਨ ਦੀ ਜੂਨੀ ਮਿਲੀ ਆ। ਗੁਰਮੁਖ ਇਹ ਸਾਡਾ ਏਮ ਹੈ ਅਸਲੀ। ਬਾਕੀ ਕੰਮ ਜਿਹੜੇ ਕਰਨੇ ਨੇ ਉਹ ਅਸੀਂ ਦੁਨੀਆ ਦੇ ਤੌਰ 'ਤੇ ਤਾਂ ਆਪਣੇ ਬੱਚੇ ਵੀ ਪਾਲ ਲੈਣੇ, ਦੂਸਰੇ ਵੀ ਪਾਲ ਲੈਣੇ, ਪਰ ਧਿਆਨ ਸਾਡਾ ਜਿਹੜਾ ਪਰਮਾਤਮਾ 'ਤੇ ਹੋਵੇ। ਜੇ ਬੱਚੇ ਨੇ ਇਹ ਪਰਮਾਤਮਾ ਤੇਰੇ ਬੱਚੇ ਨੇ, ਜੇ ਕਾਰੋਬਾਰ ਹੈ ਮਹਾਰਾਜ ਕਾਰੋਬਾਰ ਤੇਰਾ, ਤੇਰਾ ਤੇਰਾ ਕਰਦਾ ਗੁਰੂ ਨਾਨਕ ਨੇ ਤੇਰਾ ਤੇਰਾ ਕੀਤਾ ਸੀ, ਸਾਰੇ ਸ਼ਹਿਰ ਨੂੰ ਰਜਾ ਦਿੱਤਾ, ਫਿਰ ਵੀ ਸਟੋਰ ਵੱਧ ਗਿਆ ਜਦੋਂ ਨਵਾਬ ਆਪਣਾ ਚੈੱਕ ਕਰਨ ਆਇਆ। ਤਾਂ ਇਸ ਤੇਰਾ ਤੇਰਾ ਕਰ ਮੇਰਾ, ਜਦ ਤੱਕ ਮੇਰੀ ਮੇਰੀ ਕਰੇ ਤਬ ਲਗ ਕਾਜ ਇਹ ਨਾ ਸਰੇ, ਤਾਂ ਮੇਰੀ ਮੇਰੀ ਮਿਟ ਜਾਏ ਤਾਂ ਪਰ ਕਾਜ ਸਵਾਰਿਆ ਹੈ। ਗੁਰਮੁਖ ਇਹ ਹੈ ਮੇਰੀ ਹਉਮੈ ਨੂੰ ਮਿਟਾਉਣਾ ਹੈ। ਇਹ ਲਫ਼ਜ਼ ਕਰਕੇ ਦਾਸ ਖਿਮਾ ਦਾ ਜਾਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।